ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਨਗ ਤਿੰਨ ਆ ਜੀ, ਜਿਨ੍ਹਾਂ 'ਚੋਂ ਇੱਕ ਤੋਕੜ ਗੱਬਣ ਚੈੱਕ ਪਾਸ, ਇੱਕ ਗੱਬਣ ਵੈੜ ਤੇ ਇੱਕ ਖੀਰਾ ਬੱਚਾ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਚੈਨ ਸਿੰਘ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ।
8196866792।
ਠੀਕ ਹੈ ਵੀਰੇ, ਅੱਜ ਨਗ ਹੈਗੇ ਆ ਟੋਟਲ ਤਿੰਨ ਜੀ।
ਤਿੰਨ ਨਗ ਆ ਬਾਈ।
ਕਿੱਧਰੋਂ ਸ਼ੁਰੂ ਕਰਕੇ ਜੀ?
ਇੱਧਰੋਂ ਹੀ ਕਰ ਲੈਂਦੇ ਆ ਬਾਈ।
ਸੂਆ ਕਿੰਨਵਾਂ ਜੀ?
ਸੂਆ ਪਹਿਲਾ ਬਾਈ।
ਦੰਦੋਂ ਜੀ?
ਛਿੱਗ ਵਾਲੇ ਦੰਦ ਚੱਕੀ ਜਾਂਦੀ ਆ, ਕੰਨੀਆਂ ਵਾਲੇ ਖੜੇ ਆ।
ਠੀਕ ਹੈ ਜੀ।
ਛਿੱਗੀ ਮੰਨ ਕੇ ਆਵੇ ਕੋਈ।
ਠੀਕ ਹੈ ਵੀਰੇ।
ਐਵੇਂ ਆਪਾਂ ਚੌਗੀ ਕਹੀਏ ਜੀ, ਕੀ ਫਾਇਦਾ ਬਾਈ।
ਉਹਦਾ ਫਾਇਦਾ ਨਹੀਂ ਜੀ ਕੋਈ।
ਹਾਂ, ਬਾਕੀ ਕੱਦ ਕਾਠ ਬਾਈ ਤੂੰ ਵੇਖ ਹੀ ਲਿਆ ਵੱਛੀ ਦਾ।
ਠੀਕ ਹੈ ਜੀ। ਕੱਦ ਕਾਠ ਵੀਰੇ ਪੂਰਾ ਹੀ ਵੱਡਾ।
ਹਾਂ, ਇਹ ਅੰਤ ਹੀ ਮੁੱਕੇ ਪਏ ਆ ਕੱਦ ਕਾਠ ਵੇਖ ਬਾਈ।
ਤੇ ਕਿੰਨਾ ਸਮਾਂ ਲਊਗੀ ਜੀ?
ਸਮਾਂ ਬਾਈ ਮਾਲਕਾਂ ਨੇ ਜਿਹੜੇ ਮੈਨੂੰ ਦੱਸੇ ਆ, ਮਾਲਕ ਕਹਿੰਦੇ ਵੀ ਅਜੇ 5-6 ਦਿਨ ਇਹਦੇ ਦਿਨ ਪੂਰੇ ਹੋਣ ਚ ਪਏ ਆ।
ਡੇਟ ਮੁਤਾਬਕ।
ਡੇਟ ਮੁਤਾਬਕ।
ਠੀਕ ਹੈ ਜੀ।
ਵੀ ਉਹਦਾ ਹਫਤਾ ਕਹਿੰਦੇ ਸੀਗੇ।
ਹਾਂਜੀ।
ਬਾਕੀ ਕਈ ਵਾਰੀ ਓਪਰੇ ਥਾਂ ਆ ਕੇ ਪਸ਼ੂ ਪਹਿਲਾਂ ਵੀ ਸੂ ਸਕਦਾ ਬਾਈ, ਹਨਾ।
ਸਹੀ ਗੱਲ ਹੈ ਜੀ।
ਬਾਕੀ ਬਣੀ ਸੋਹਣੀ ਫਿਰਦੀ ਆ ਵੱਛੀ, ਵੀ ਚੰਗੀ ਆ।
ਸਹੀ ਗੱਲ ਹੈ ਜੀ।
ਬਾਕੀ ਐ ਆ ਬਾਈ, ਆਹ ਵੇਖ ਲੈ, ਲੇਵਾ ਲੂਆ ਅੱਗੋਂ ਸਟਾਰਟ ਕੀਤਾ ਵੱਛੀ ਨੇ, ਅਜੇ ਤਾਂ ਢਿੱਲਾਂ ਬਹੁਤ ਆ ਲੈ।
ਜਿਵੇਂ ਪੂਰੀਆਂ ਢਿੱਲਾਂ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਥਣ ਆ ਜੀ।
ਹਾਂਜੀ।
ਤੇ ਕਿੰਨਾ ਕੁ ਪਾਜੂ ਵੀਰੇ ਦੁੱਧ?
ਯਾਰ ਦੁੱਧ ਬਾਹਲਾ ਤਾਂ ਆਪਾਂ ਕਹਿੰਦੇ ਨਹੀਂ ਬਾਈ, 20 ਕਿਲੋ ਦੁੱਧ ਤਾਂ ਕੋਈ ਬਾਹਲਾ ਨਹੀਂ ਐਡੀ ਵੱਛੀ ਨੂੰ।
ਖੁੱਲਾ ਹੀ ਪਾਜੂ।
ਖੁੱਲਾ ਹੀ ਪਾਉਣਾ ਚਾਹੀਦਾ ਬਾਈ, ਕੱਦ ਵਜਨ ਬਹੁਤ ਆ ਵੱਛੀ ਦਾ ਬਾਈ।
ਵੱਡੀ ਹੈ ਜੀ, ਸਹੀ ਗੱਲ ਹੈ। ਤੋਰ ਕੇ ਦਿਖਾ ਦੇ ਵੀਰੇ।
ਹਾਂਜੀ।
ਬਾਈ ਦੇ ਦੱਸਣ ਮੁਤਾਬਕ ਜੀ, ਸੂਆ ਬਾਈ ਦੱਸਦਾ ਕਿ ਪਹਿਲਾ, ਡੇਟ ਮੁਤਾਬਕ ਮਾਲਕਾਂ ਦੇ ਦੱਸਣ ਮੁਤਾਬਕ ਤਾਂ ਹਜੇ ਸਮਾਂ ਪਿਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ, ਸੋਹਣਾ ਫੈਕਸ ਅੱਡਰ ਆ। ਇੱਧਰ ਨੂੰ ਲੈ ਚੱਲੋ ਜੀ। ਕੱਦ ਕਾਠ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ, ਫੇਸ ਕੁਆਲਿਟੀ ਸੋਹਣੀ ਹੈ ਜੀ। ਬਾਕੀ ਚੈੱਕ ਕਰ ਸਕਦੇ ਹੋ, ਥੋੜਾ ਜਿਹਾ ਇਹਦਾ ਕਰਦੀ ਆ, ਰੱਸੇ ਦਾ ਕਰਦੀ ਆ ਜੀ। ਜਿਹੜੇ ਹਿਸਾਬ ਨਾਲ ਕੱਦ ਵਜਨ ਆ ਵੀਰੇ, 20 ਕਿਲੋ ਦੁੱਧ ਕਹਿੰਦਾ ਵੀ ਕੀ ਹੈ ਜੀ, ਹੱਕ ਆ ਦੇਣ ਦਾ। ਰੰਗ ਪ੍ਰਿੰਟ ਪੂਰਾ ਚੰਗਾ, ਜੇ ਐਡੀ ਵੈੜ ਨੇ ਨਾ 20 ਕਿਲੋ ਦਿੱਤਾ ਤਾਂ ਫਿਰ ਦੇਣਾ ਵੀ ਵੀਰੇ ਕਿੰਨੇ ਆ ਜੀ। ਇੱਧਰ ਦੀ ਲੈ ਆਇਓ ਜੀ। ਬਾਕੀ ਮੇਨ ਗੱਲ ਜਿਹੜੀ ਥਣਾਂ ਦੀ ਡਨ ਆ ਜੀ।
ਬਾਈ ਯਾਰ ਉਹ ਤਾਂ ਜਮਾਂ ਹੀ ਓਕੇ ਆ। ਇਹ ਨਾ ਮੈਂ ਹੀ ਪਾਇਆ ਰੱਸਾ ਬਾਈ ਇਹਨੂੰ, ਖੁੱਲੀ ਫਿਰਦੀ ਆਈ ਆ, ਤਾਂ ਕਰਦੀ ਆ ਐ ਬਾਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਵੀਰੇ। ਉਹਦੇ ਨਾਲ ਥੋੜਾ ਜਿਹਾ ਤਾਂ ਕਰਦੀ ਹੈ ਜੀ।
ਹਾਂ, ਤਾਂ ਕਰ।
ਬਾਕੀ ਥਣ ਇੱਕ ਵਾਰੀ ਆਪਾਂ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ। ਕੱਲਾ ਕੱਲਾ ਨਿਖੜਵਾਂ ਲੱਗਿਆ ਵਾ, ਹੱਥੀਂ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋਟ ਸ਼ੰਕ ਭੂਰਾ ਵੀ ਨਹੀਂ।
ਬਾਕੀ ਆਏ ਆ ਬਾਈ ਢਿੱਲਾਂ ਢੁੱਲਾਂ ਬਹੁਤ ਆ ਲੈ।
ਠੀਕ ਹੈ ਜੀ।
ਇਹਦਾ ਢਿੱਲਾਂ ਢੁੱਲਾਂ ਲੈ ਆ ਸਾਰੀਆਂ ਕੱਢਣੀਆਂ ਬਾਈ ਇਹਨੇ।
ਜਾਇਜ਼ ਜੀ ਡਿਮਾਂਡ ਜੀ ਇਹਦੀ।
ਬਾਕੀ ਥਣ ਵਿਖਾ ਦੇ ਬਾਈ, ਥਣ ਨਾ ਝਿਰੜੀ ਵਾਲਾ ਵੀ ਕੋਈ ਆਏ ਨਾ ਮੰਨੇ ਛੋਟਾ, ਝਿਰੜੀ ਵਾਲਾ ਥਣ, ਥਣ ਤਾਂ ਬਣਾਉਣਾ ਬਾਈ ਇਹਨੇ ਜੀ।
ਦਿਖਾਤੇ ਜੀ, ਦਿਖਾਤੇ, ਲਓ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਜਾਇਜ਼ ਜੀ ਡਿਮਾਂਡ ਜੀ ਇਹਦੀ।
ਡਿਮਾਂਡ ਬਾਈ ਮੁੱਲ ਇਹਦਾ 70 ਕਰ ਲਈਏ ਤਾਂ ਵੀ ਵਿਕਣਾ ਹੀ ਆ ਵੱਛੀ ਨੇ, ਪਰ ਆਪਾਂ 63,000 ਰੁਪਏ ਚੋਂ ਮਾਣ ਤਾਣ ਕਰ ਦਾਂਗੇ ਜੀ।
ਠੀਕ ਹੈ ਜੀ। 63,000 ਚੋਂ।
ਹਾਂਜੀ, ਜਿੱਦੇ ਬੱਚਾ ਮੂਹਰੇ ਹੋਇਆ ਬਾਈ ਉਹਦੇ ਵੱਛੀ 70 72 ਦੀ ਗਈ ਆ।
ਠੀਕ ਹੈ ਜੀ, 63,000 ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ ਜੀ।
ਹਾਂਜੀ
ਬਾਕੀ ਚੰਗੀ ਹੈ ਵੈੜ ਵੀਰੇ, ਘਰੇ ਰੱਖਣ ਵਾਲੀ ਹੈ ਜੀ।
ਹਾਂਜੀ, ਕੱਦ ਕਾਠ ਵਾਲੀ ਆ ਬਾਈ।
ਠੀਕ ਹੈ ਵੀਰੇ, ਅੱਗੇ 2 ਨੰਬਰ ਨਗ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਬਾਈ ਮਾਲਕਾਂ ਦੇ ਵੀ ਦੂਜੇ ਸੂਏ ਸੂਈ ਵੀ ਆ, ਤੀਜੇ ਵਾਸਤੇ ਗੱਭਣ ਆ ਇਸ ਵਕਤ।
ਠੀਕ ਹੈ ਜੀ। ਇਸ ਵਕਤ ਕਿੰਨੇ ਸਮੇਂ ਦੀ ਜੀ?
ਇਹਨੂੰ ਬਾਈ 27 ਤਰੀਕ ਨੂੰ ਆ ਜਿਹੜਾ 27 ਮਾਰਚ ਆ, ਉਹਦੇ ਇਹਨੂੰ ਚੌਥਾ ਮਹੀਨਾ ਸ਼ੁਰੂ ਹੋ ਜਾਣਾ ਬਾਈ।
ਹਾਂਜੀ, 27 ਤਰੀਕ ਨੂੰ, ਚਾਹੇ 3.5 ਦੀ ਮੰਨ ਕੇ ਅੱਜ ਕੋਈ।
ਹਾਂਜੀ, 27 ਤਰੀਕ ਤੋਂ। ਚਾਹੇ ਬਾਈ ਕੋਈ ਕਿਵੇਂ ਮੰਨ ਲਵੇ, ਮੇਰੀ ਚੈੱਕ ਕਰਾਈ ਵੀ ਆ।
ਠੀਕ ਹੈ ਜੀ।
ਇੱਕ ਹੱਥ ਜੋੜ ਕੇ ਬੇਨਤੀ ਆ ਬਾਈ, ਹੱਥ ਬੰਨ੍ਹ ਕੇ ਵੀ ਐਵੇਂ ਪਤਾ, ਮੈਂ ਨਾ ਇੱਕ ਵੀਡੀਓ ਆਪਣੀ ਵੀਡੀਓ ਤੇ ਹੀ ਵਹਿੜ ਵੇਚੀ ਸੀਗੀ ਤੋਕੜ ਗੱਬਣ।
ਠੀਕ ਹੈ ਜੀ। ਹਾਂਜੀ ਹਾਂਜੀ।
ਉਹ ਮੰਨ ਲਾ ਨਾ ਵਹਿੜ ਬਾਈ ਜਾ ਕੇ ਕੰਮ ਗਲਤ ਕਰ ਗਈ, ਬੱਚਾ ਪੁੱਚਾ ਸੱਟ ਗਈ।
ਠੀਕ ਹੈ ਜੀ। ਹਾਂਜੀ।
ਮੁੜ ਕੇ ਉਹ ਮੇਰੇ ਨਾਲ ਰੌਲਾ ਪਾਉਣ ਵੀ ਬਾਈ ਵੀ ਮੰਨ ਲਾ ਤੂੰ ਤਾਂ ਤੁਹਾਨੂੰ ਫੰਡਰ ਦੇਤੀ, ਆਪਦੀ ਗੱਲ ਉਹ ਦੱਸਣ ਨਾ।
ਠੀਕ ਹੈ ਜੀ। ਹੂੰ,
ਇਹ ਹੱਥ ਜੋੜ ਕੇ ਬੇਨਤੀ ਕਰਦਾ ਵੀ ਬਾਈ ਬਣ ਕੇ ਆਪਦੀ ਚੈੱਕ ਕਰਾ ਕੇ ਲੈ ਕੇ ਜਾਵੇ। ਮੈਂ ਚੈੱਕ ਕਰਾ ਕੇ ਟੀਕਾ ਠੰਡਾ ਲਵਾਇਆ ਵਿਆ, ਮੇਰੇ ਤੇ ਕੋਈ ਯਕੀਨ ਨਾ ਕਰੇ, ਆਪਦਾ ਡਾਕਟਰ ਜਿੱਥੋਂ ਵੀ ਭੈਣ ਭਰਾ ਨੇ ਆਉਣਾ ਨਾਲ ਲੈ ਕੇ ਆਵੇ ਤੇ ਚੈੱਕ ਕਰਾ ਕੇ ਫੇਰ ਲਿਜਾਵੇ ਬਾਈ।
ਸਹੀ ਗੱਲ ਹੈ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ।
ਦੁੱਧ ਇਹਦੇ ਥੱਲੇ ਬਾਈ ਮੈਂ ਚੋ ਕੇ ਲਿਆਇਆ 10 ਕਿਲੋ, ਪਰ ਨਾ ਇਹ ਓਪਰਾ ਕਰੀ ਜਾਂਦੀ ਆ ਵੀ 8 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਭਰਾ ਆ ਜੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਵੀ ਕਿਉਂ ਆਪਾਂ ਐਵੇਂ, ਬਾਕੀ ਆਈ ਉਹੋ ਜੇ ਘਰੋਂ ਆ ਬਾਈ, ਵੀ ਇੰਨਾ ਕੁ ਤਾਂ ਦੁੱਧ ਇਹਨੇ ਖੁੱਲਾ ਹੀ ਦੇਣਾ ਬਾਈ।
ਸੋ ਸਹੀ ਗੱਲ ਹੈ ਜੀ।
ਹਾਂਜੀ, ਚੰਗੀ ਆ ਬਾਈ ਕੱਦ।
ਬਾਕੀ ਕੁਆਲਿਟੀ ਚੰਗੀ ਹੈ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ ਜੀ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੂਟ ਸ਼ੰਕ ਭੋਰਾ ਵੀ ਨਹੀਂ, ਵਜਨ ਵਜੂਦ ਦੇ ਪੱਖ ਤੋਂ ਵੀ ਪੂਰੀ ਚੰਗੀ ਹੈ ਜੀ।
ਹਾਂ
ਬਾਕੀ ਇਹ ਬਾਈ ਦੀ ਸਪੈਸ਼ਲ ਬੇਨਤੀ ਆ ਕਿ ਆਪਦਾ ਡਾਕਟਰ ਸਾਹਿਬਾਨ ਨੂੰ ਨਾਲ ਲੈ ਕੇ ਆਵੇ ਜੀ ਤੇ ਬਾਈ ਦੇ ਘਰੋਂ ਚੈੱਕ ਕਰਵਾ ਕੇ ਲੈ ਜੇ ਜੀ। ਇਹ ਸਪੈਸ਼ਲੀ ਬੇਨਤੀ ਆ ਬਾਈ ਦੱਸਦਾ ਕਿ ਆਪਣੀ। ਬਾਕੀ ਥਣ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਨੇ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ।
ਬਾਈ, ਚੋਣ ਤਾਂ ਬਾਹਲਾ ਚੰਗਾ ਲੱਗਾ ਤੇ ਦੁੱਧ ਵੀ ਲੇਟ ਵਰਗਾ।
ਠੀਕ ਆ ਵੀਰੇ,
ਹਾਂਜੀ, ਵੀ ਉਹ ਆਂਦੇ ਤਾਜੀ ਨੇ 17 18 17 18, ਬਾਕੀ ਆਪਾਂ ਨੂੰ ਵੀ ਦਿਸੀ ਜਾਂਦਾ ਬਾਈ 15 16 ਕਿਲੋ ਦੁੱਧ ਤਾਂ ਖੁੱਲਾ ਹੀ ਦਿੱਤਾ ਹੋਣਾ ਗਾਂ ਨੇ ਬਾਈ ਇਹਨੇ।
ਖੁੱਲ੍ਹਾ ਹੀ ਦਿੱਤਾ ਉਹਨਾਂ, ਜਾਇਜ਼ ਜੀ ਡਿਮਾਂਡ ਹੈ ਜੀ।
ਹਾਂ, ਡਿਮਾਂਡ ਬਾਈ ਯਾਰ ਆਪਾਂ ਤਾਂ ਲੋਕਾਂ ਨੂੰ ਕਰਨੀ ਨਹੀਂ, 45 50 40 ਆਪਾਂ ਲੋਕਾਂ ਨੂੰ ਨਹੀਂ ਕਰਨਾ, 35,000 ਚੋਂ ਮਾਣ ਤਾਣ ਕਰਾਂਗੇ ਬਾਈ।
ਲੈਣਾ ਹੀ ਜਿਹੜੇ ਆਫਰ ਹੀ ਹੈ ਜੀ।
ਮੈਂ ਕਿਹਾ ਆਫਰ ਵਾਲਾ ਕੰਮ ਆ, 35,000 ਚੋਂ ਮਾਣ ਤਾਣ ਕਿਸੇ ਬੰਦੇ ਨੇ ਨਹੀਂ ਕਰਨਾ ਬਾਈ।
10 ਕਿੱਲੋ ਦੁੱਧ ਵਾਲੀ ਨਹੀਂ ਦੇਣੀ ਬਾਈ, ਗਾਰੰਟੀ ਹੈ ਜੀ।
ਮੈਂ ਕਿਹਾ ਨਹੀਂ ਦੇਣੀ ਬਾਈ ਕਿਸੇ ਨੇ, ਪਰ ਆਪਾਂ ਨੂੰ ਭਾਅ ਨਾ ਆਈ ਆ ਆਪਾਂ ਨੇ ਯਾਰ, ਜੇ ਚੱਲ ਕਿਸੇ ਦੇ ਘਰੇ ਦੁੱਧ ਚਲਿਆ ਜਾਊਗਾ ਤਾਂ ਕਿੱਡੀ ਗੱਲ ਆ ਬਾਈ ਯਾਰ, ਵੀ ਆਪਾਂ ਨੂੰ ਮਹਾਰਾਜ ਹੋਰ ਦੇਊਗਾ ਕੋਈ ਕੱਲ ਨੂੰ।
ਸਹੀ ਗੱਲ ਹੈ, ਸਹੀ ਗੱਲ ਹੈ। ਅੱਗੇ ਵੀਰੇ ਤਿੰਨ ਨੰਬਰ ਨਗ, ਬੱਚੇ ਦੀ ਉਮਰ ਕਿੰਨੀ ਕੁ?
ਇਹ ਬਾਈ ਇਹਦੀ ਬਾਈ ਉਮਰ ਹੈਗੀ ਆ 11 ਮਹੀਨੇ ਤੇ ਕੱਦ ਵੇਖ ਲਾ ਵੱਛੀ ਦਾ ਬਾਈ।
ਠੀਕ ਹੈ ਜੀ। ਸਾਂਭੀ ਬੱਲੀ ਆ ਫੁੱਲ, ਕੋਈ ਐਂ ਨਹੀਂ ਗਾ ਵੀ ਮਾੜੀ ਮੋਟੀ ਚੀਜ਼ ਨਹੀਂ।
ਹਾਂ ਵੀ ਐ ਨਹੀਂ, ਬਾਕੀ ਆਏ ਆ ਬਾਈ ਵੀ ਆਪਣੀਆਂ ਵੀਡੀਓ ਤੁਸੀਂ ਤੀਜੇ ਚੌਥੇ ਦਿਨ ਹੀ ਬਣਾਉਂਦੇ ਆ, ਆਪਾਂ ਅੱਜ ਤਾਈਂ ਵੱਛੀ ਨਹੀਂ ਲਈ, ਆਪਾਂ ਨੂੰ ਕੋਈ ਕੁਛ ਦਿਸਿਆ ਇਹਦੇ ਵਿੱਚ, ਆਪਾਂ ਵੀ ਤਾਂ ਹੀ ਲਈ ਆ ਬਾਈ।
ਹਾਂਜੀ, ਨਹੀਂ ਲਈ ਬੱਚੇ। ਤਾਂ ਹੀ ਲਈ।
ਤੇ ਬੂਥੀ ਵੇਖ ਲੈ ਬਾਈ, ਲੈ ਲੈ।
ਕੁਆਲਿਟੀ ਵਾਲੀ ਆ, ਕਾਫੀ ਕਲਰ ਚ ਪਿਓਰ ਜਰਸੀ ਆ, ਕੰਨ 3 ਉਂਗਲਾਂ ਦੇ, ਫੋਟ ਸ਼ੰਕ ਤਾਂ ਹੈ ਨਹੀਂ ਵੀਰੇ ਕੋਈ।
ਹਾਂ ਜਮਾਂ ਬਾਈ, ਇੱਧਰ ਵੇਖੀ, ਹੈ ਵੀ ਜਮਾਂ ਖੀਰੀ ਆ, ਅਜੇ ਤਾਂ ਵਿਰਲ ਵੀ ਹੈ ਨੀ ਗੀ।
ਲਓ ਜੀ, ਲਓ ਕੱਚੀ ਖੀਰੀ ਜੀ, ਵਿਰਲ ਵੀ ਹੈ ਨਹੀਂ ਬਈ ਹਜੇ ਤਾਂ, ਹਜੇ ਤਾਂ ਬੱਚਾ ਹੀ ਆ ਛੋਟਾ।
ਹਾਂ ਮੰਨ ਲਾ ਨਾ ਬਾਈ, ਮੇਰੇ ਕੋਲੇ ਕੱਲ ਆਈ ਆ ਬਾਈ, ਉਹ ਮੈਨੂੰ ਦੱਸਦੇ ਸੀਗੇ, ਕਹਿੰਦੇ ਪਰਸੋਂ ਹੀਟ ਕੱਢੀ ਵੀ ਸੀਗੀ ਇਹਨੇ, ਵੀ ਅਸੀਂ ਟੀਕਾ ਨਹੀਂ ਭਰਾਇਆਗਾ।
ਠੀਕ ਹੈ ਜੀ। ਅੱਛਾ ਅੱਛਾ ਜੀ,
ਠੀਕ ਆ ਕਿ ਨਹੀਂ? ਐਵੇਂ ਆਪਾਂ ਬਾਈ ਲੋਕਾਂ ਨੂੰ ਝੂਠ ਨਹੀਂ ਮਾਰਦੇ ਵੀ ਠੀਕ ਆ ਬਾਈ ਇਹਦੇ ਟੀਕਾ ਭਰਾਇਆ 15 ਦਿਨਾਂ ਦਾ, 20 ਦਿਨਾਂ ਦਾ, ਕੋਈ ਫਾਇਦਾ ਨਹੀਂ।
ਸਹੀ ਗੱਲ ਆ, ਖਾਲੀ ਆ।
ਹੀਟ ਕੱਢੀ ਸੀਗੀ, ਮੈਂ ਵੀ ਨਹੀਂ ਭਰਾਇਆਗਾ ਟੀਕਾ ਬਾਈ। ਮੈਂ ਕਿਹਾ ਚੱਲ ਕਿਸੇ ਚੰਗੇ ਬੰਦੇ ਕੋਲੇ ਚਲੀ ਗਈ, ਵਧੀਆ ਟੀਕਾ ਭਰਾ ਲੂ ਕੋਈ ਆਪਦਾ ਭਰਾ, ਹਨਾ।
ਠੀਕ ਹੈ ਜੀ, ਵਧੀਆ ਟੀਕਾ ਭਰਾ ਲੂਗਾ। ਤੇ ਇਹਦੀ ਡਿਮਾਂਡ ਜਿਹੜੇ ਲੈਣੇ ਹੀ ਆ ਜੀ ਆਪਾਂ, ਝੋਲੀ ਆਪਾਂ ਦਿਖਾਉਂਦੇ, ਜੇ ਨਾ ਡਰੀ ਤਾਂ ਵੀਰੇ।
ਆਹ ਥਣ ਵੇਖ ਲਾ ਬਾਈ।
ਲਓ ਜੀ, ਇੱਕ ਡੱਗ ਨਾ ਪਵੇ, ਵੇਖਿਓ ਜੀ।
ਨਹੀਂ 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 ਬਸ
ਓਕੇ ਜੀ, ਲਓ ਕਰੋ ਜੀ ਚੈੱਕ। ਥੋੜਾ ਤਲਕਣਾ ਥੱਲੇ ਤਾਂ ਕਰਕੇ ਨਾ ਕਰਦੀ ਆ, ਉਧਰ ਹੀ ਬੰਨ ਦਿਓ ਜੀ।
ਕੋਈ ਨੀ ਬਾਈ, ਆਪਾਂ ਉਧਰ ਹੀ ਬੰਨ ਦਾਂਗੇ। ਆ ਵੇਖ
ਬੋਦੀ ਵਾਲੀ ਵੱਛੀ ਆ, ਸਾਂਭ ਕੇ ਤਿਆਰ ਕਰਕੇ ਵੇਚਣੀ ਹੋਵੇ ਤਾਂ ਜਿੰਨੇ ਰੁਪਈਏ ਕੋਈ ਮਰਜ਼ੀ ਲੈ ਲੇ।
ਬਾਈ ਯਾਰ,
ਸੀਮਨ ਚੰਗਾ ਟੌਪ ਦਾ ਲਵਾ ਕੇ ਬੱਚਾ ਜਿਹੋ ਜਿਹਾ ਮਰਜ਼ੀ ਲੈ ਲੇ, ਸਾਂਭਣ ਵਾਲੀ ਚੀਜ਼ ਆ, ਖੜਨੀ ਖੁੜਨੀ ਵਾਲੀ ਵਧੀਆ।
ਲੈ ਵੇਖੀ ਬਾਈ, ਲੈ
ਜਿਹੜੇ ਲੈਣੇ ਹੀ ਆ ਇਹਦੇ ਰੁਪਈਏ।
ਲੈਣੇ ਆ ਯਾਰ ਬਾਈ, ਆਪਾਂ ਤਾਂ 30 35 ਲੋਕਾਂ ਨੂੰ ਮੰਗਣਾ ਨੀਗਾ, 25,000 ਚੋਂ ਮਾਨਤਾਨ ਕਰ ਦਾਂਗੇ ਬਾਈ।
ਠੀਕ ਹੈ ਜੀ, ਹੋ ਜੂ ਮਾਨਤਾਨ ਜੀ,
ਹਾਂ ਤੇ ਪਰ ਕਿਸੇ ਨੇ ਕਰਨਾ ਨਹੀਂ ਬਾਈ।
ਨਹੀਂ ਕਰਦਾ।
ਚੀਜ਼ ਆ ਇੱਕ ਵੱਛੀ ਵੇਲਾ ਬਾਈ, ਟੋਆ ਟੂਆ ਆ ਬੋਦੀ।
ਚਮਕ ਦਮਕ ਵਾਲੀ ਵੱਛੀ ਆ, ਕੋਈ ਐ ਨਹੀਂ ਵੀਰੇ ਮਾੜੀ ਮੋਟੀ ਚੀਜ਼ ਨੀ ਗੀ।
ਹਾਂ ਐ ਨਹੀਂ
ਆ ਕੇ ਕੇਰਾਂ ਇੱਥੇ ਆ ਕੇ ਵੇਖਿਓ ਤੇ ਤੁਹਾਨੂੰ ਪਸੰਦ ਆਊ।
ਬਾਕੀ ਬਾਈ ਜਿਹੜੇ ਬੰਦੇ ਨੂੰ ਪਰਖ ਆ ਹਨਾ ਬਾਈ, ਜਿਹਨੂੰ ਪਰਖ ਆ ਉਹਨੇ ਤਾਂ ਮਿੰਟ ਹੀ ਲਾਉਣਾ ਬਾਈ,
ਹਾਂ, ਜਿਹਨੂੰ ਜਰਸੀ ਦੀ ਪਰਖ ਆ ਉਹਨੂੰ ਦੱਸਣ ਦੀ ਲੋੜ ਨਹੀਂ। ਸਹੀ ਗੱਲ ਆ, ਉਹਨੂੰ ਵੀਰੇ ਦੱਸਣ ਦੀ ਲੋੜ ਨਹੀਂ ਜਿਹਨੂੰ ਪਰਖ ਆ ਜੀ।
ਉਹਨੂੰ ਦੱਸਣ ਦੀ ਨਹੀਂ ਲੋੜ।
ਤੇ ਕੁਆਲਿਟੀ ਪੂਰੀ ਚੰਗੀ ਜੀ।
ਜਿਹਨੂੰ ਬਾਈ ਮੰਨ ਲਾ ਕਿਸੇ ਨੂੰ ਮੇਰੇ ਵਰਗੇ ਨੂੰ ਨਹੀਂ ਪਰਖ, ਉਹਨੇ ਤਾਂ ਕਹੀ ਜਾਣਾ ਬਾਈ ਯਾਰ ਲੈ ਕਾਲੀ ਜੀ ਵੱਛੀ ਦੇ ਮੰਗੀ ਜਾਂਦਾ 25,000 ਰੁਪਈਆ, ਹਨਾ ਬਾਈ।
ਹਾਂਜੀ, ਸਹੀ ਗੱਲ ਆ ਜੀ।
ਤੇ ਪਰ ਆਹ ਵੇਲਾ ਬਾਈ ਤੂੰ ਨੁਗਰੀ ਵਛੇਰੀ ਵਰਗੀ
ਪਰ ਜਿਹਨੂੰ ਪਰਖ ਆ ਉਹਨੂੰ ਪਤਾ। 25, ਚਲੋ ਜੇ 25,000 ਚ ਏਡੀ ਵੈੜ ਵੀਰੇ ਤਿਆਰ ਹੋਣੀ ਨਹੀਂ, ਕੋਈ ਜ਼ੋਰ ਲਾ ਲਿਓ,
ਨਹੀਂ ਹੁੰਦੀ ਬਾਈ। ਮੰਨ ਲਾ ਬਾਈ ਬਾਹਲਾ ਨਹੀਂ ਮੈਂ ਆਂਦਾਗਾ, ਇੱਕ ਮਹੀਨੇ ਤਾਂ ਹੀ ਵੱਛੀ ਨੇ ਟੀਕਾ ਲੈ ਲੈਣਾ, ਇਹ ਚੰਗੇ ਬੰਦੇ ਕੋਲੇ ਉੱਠ ਗਈ ਤੇ ਮਹੀਨੇ ਤਾਂ 9 ਹੀ ਰਹਿ ਗਏ ਬਾਈ।
ਲੈ ਲੈਣਾ। ਤੇ ਕੱਲੀ ਚੈੱਕ ਪਾਸ ਹੀ ਡਬਲ ਹੋ ਜਾਣੀ ਆ ਬਾਈ,
ਹਾਂਜੀ ਚੈੱਕ ਪਾਸ ਹੀ ਹੋ ਗਈ
ਕੱਲੀ ਚੈੱਕ ਪਾਸ ਹੀ ਹੋ ਜੇ ਡਬਲ ਹੋ ਜਾਣੀ।
ਤਾਂ ਵੀ ਡਬਲ ਹੋ ਜਾਣੀ ਆ।
ਬਾਕੀ ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ।
ਆਹ ਵੇਲਾ ਬਾਈ ਲੈ, ਕੱਲਾ ਕੱਲਾ ਥਾਣ ਆ, ਨਾ ਕੋਈ ਫੋਟ ਆ ਨਾ ਛਾਂਗ ਆ ਵੱਛੀ ਦੇ।
ਝੋਲੀ ਪੂਰੀ ਟੌਪ ਦੀ ਆ ਵੀਰੇ। ਸਹੀ ਗੱਲ ਹੈ। ਧੰਨਵਾਦ।